ਹੈਲੋ ਜੀ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਸੋਹਣਾ ਬਿਲਕੁਲ ਨਵਾਂ ਡਿਜ਼ਾਈਨ ਬਣਾਉਣਾ ਦੱਸਾਂਗੇ ਆਪਾਂ ਕਿਵੇਂ ਬਣਾਇਆ। ਇਹ ਆਪਾਂ 18 18 ਦੇ ਹਿਸਾਬ ਨਾਲ ਕੁੰਡੇ ਪਾਉਣੇ ਆ। 18 18 ਦੇ ਹਿਸਾਬ ਨਾਲ ਕੁੰਡੇ ਪਾ ਕੇ ਜਿਹੜੇ ਆਪਾਂ ਇੱਧਰਲੀ ਸਾਈਡ ਤੇ ਕੁੰਡੇ ਰੱਖਣੇ, ਉਹ ਆਪਾਂ 11 ਕੁੰਡੇ ਪਾ ਰੱਖਣੇ ਆ। 18 18 ਕੁੰਡਿਆਂ 'ਚ ਆਪਣਾ ਡਿਜ਼ਾਈਨ ਬਣ ਜਾਣਾ। 11 ਕੁੰਡੇ ਆਪਾਂ ਇੱਧਰ ਰੱਖਣੇ ਆ। ਇਹ ਹੁਣ ਆਪਾਂ 29 ਕੁੰਡੇ ਪਾਏ ਆ। ਹੁਣ ਆਪਾਂ ਇੱਕ ਸਿਲਾਈ ਇਹਦੀ ਉਲਟੀ ਬਣਾ ਲਈ, ਦੂਜੇ ਪਾਸੇ ਵੀ ਆਪਾਂ ਉਲਟੀ ਬਣਾ ਲਈ। ਇਹ ਹੁਣ ਆਪਣੀ ਸਿੱਧੀ ਸਿਲਾਈ ਹੈ। ਸਿੱਧੀ ਸਿਲਾਈ ਆਪਣਾ ਡਿਜ਼ਾਈਨ ਬਣੂਗਾ। ਤੁਹਾਨੂੰ ਬਣਾਉਣਾ ਦੱਸਦੇ ਆਪਾਂ ਇਹ ਕਿਵੇਂ ਬਣਾਇਆ। ਪਹਿਲਾ ਕੁੰਡਾ ਤੁਹਾਡੀ ਮਰਜ਼ੀ ਹੈ, ਲਾਹ ਲਓ ਚਾਹੇ ਬੁਣ ਲਓ, ਮੈਂ ਤਾਂ ਬੁਣ ਲੈਂਦੀ। ਇਹਨੂੰ ਆਪਾਂ ਉਲਟਾ ਬਣਾਵਾਂਗੇ ਇੱਕ ਕੁੰਡਾ। ਧਾਗਾ ਪਿੱਛੇ ਕੀਤਾ, ਇਹ ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਧਾਗਾ ਆਪਾਂ ਪਿੱਛੇ ਰੱਖਣਾ, ਸਿਲਾਈ ਆਪਾਂ ਐਂ ਪਾਉਣੀ ਹੈ ਇਸ ਤਰ੍ਹਾਂ ਮੂਹਰ ਦੀ, ਤੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਦੇਣਾ। ਹੁਣ ਆਪਾਂ ਧਾਗਾ ਅੱਗੇ ਕਰ ਲਿਆ, ਇਹ ਕੁੰਡਾ ਆਪਾਂ ਸਿੱਧਾ ਬਣਾ ਲਿਆ। ਇੱਥੇ ਆਪਣੀ ਜਾਲੀ ਬਣ ਗਈ। ਜਿਹੜਾ ਕੁੰਡਾ ਕਟਿਆ ਸੀ ਉਹ ਵੀ ਆਪਣਾ ਇੱਥੇ ਵੱਧ ਗਿਆ। ਧਾਗਾ ਅੱਗੇ ਕੀਤਾ। ਹੁਣ ਆਪਾਂ ਇਹ ਕੁੰਡਾ ਲਾਹ ਕੇ ਇਹਨੂੰ ਉਲਟਾ ਲਾਂਗੇ ਤੇ ਉਲਟਾ ਕੇ ਆਪਾਂ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦਿਆਂਗੇ। ਇਹ ਵੀ ਆਪਣੀ ਇੱਥੇ ਜਾਲੀ ਬਣ ਗਈ, ਇੱਕ ਕੁੰਡਾ ਘਟ ਗਿਆ। ਹੁਣ ਆਪਾਂ ਇਹਦੇ ਨਾਲ ਦੋ ਕੁੰਡੇ ਜਿਹੜੇ ਸਿੱਧੇ ਬਣਾਵਾਂਗੇ। ਇਹ ਕੁੰਡੇ ਆਪਾਂ ਸਿੱਧੇ ਬਣਾ ਲਏ, ਧਾਗਾ ਆਪਾਂ ਅੱਗੇ ਕੀਤਾ। ਹੁਣ ਆਪਾਂ 9 ਕੁੰਡੇ ਉਲਟੇ ਬਣਾਵਾਂਗੇ। 1, 2, 3, 4, 5, 6, 7, 8, 9। ਇੱਥੋਂ ਤੱਕ ਆਪਣਾ ਇਹ ਡਿਜ਼ਾਈਨ ਪੂਰਾ ਹੋ ਗਿਆ। ਇਹ ਸਿਲਾਈ ਨੂੰ ਆਪਾਂ ਇੱਧਰਲੀ ਸਾਈਡ ਤੇ ਹੁਣ ਰਿਪੀਟ ਕਰਾਂਗੇ ਇਹੀ ਡਿਜ਼ਾਈਨ। ਧਾਗਾ ਪਿੱਛੇ ਕੀਤਾ ਆਪਾਂ, ਦੋ ਕੁੰਡੇ ਆਪਾਂ ਸਿੱਧੇ ਬਣਾ ਲਏ, ਧਾਗਾ ਪਿੱਛੇ ਰਹਿਣ ਦਿੱਤਾ, ਆਪਾਂ ਦੋਵਾਂ ਕੁੰਡਿਆਂ ਦਾ ਇੱਕ ਕਰਤਾ, ਧਾਗਾ ਅੱਗੇ ਕੀਤਾ। ਇਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਨਾਲੇ ਆਪਣੀ ਜਾਲੀ ਬਣ ਜੂਗੀ। ਧਾਗਾ ਅੱਗੇ ਕੀਤਾ, ਇਹ ਕੁੰਡੇ ਨੂੰ ਲਾਹ ਕੇ ਆਪਾਂ ਉਲਟਾ ਕੇ ਸਿਲਾਈ 'ਚ ਪਾ ਲਾਂਗੇ। ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਦਿਆਂਗੇ। ਇਹ ਵੀ ਆਪਣੀ ਇੱਥੇ ਜਾਲੀ ਬਣ ਗਈ। ਧਾਗਾ ਪਿੱਛੇ ਰੱਖਾਂਗੇ, ਇਹ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕੀਤਾ, ਇਹ ਆਪਣਾ ਇੱਕ ਕੁੰਡਾ ਰਹਿ ਗਿਆ, ਇਹਨੂੰ ਆਪਾਂ ਉਲਟਾ ਬਣਾਵਾਂਗੇ। ਜਿਹੜੀ ਆਪਣੀ ਉਲਟੀ ਸਿਲਾਈ, ਇਹ ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ।
ਇਹ ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਉਲਟੀ ਸਿਲਾਈ ਆਪਾਂ ਬਣਾ ਲਈ। ਇਹ ਹੁਣ ਆਪਣੀ ਸਿੱਧੀ ਸਿਲਾਈ ਆ ਗਈ ਡਿਜ਼ਾਈਨ ਵਾਲੀ। ਪਹਿਲਾ ਕੁੰਡਾ ਤਾਂ ਆਪਾਂ ਉਲਟਾ ਹੀ ਬਣਾਉਣਾ, ਧਾਗਾ ਪਿੱਛੇ ਕੀਤਾ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਹੁਣ ਆਪਾਂ ਜਿਹੜੇ ਆਪਾਂ ਇਹ ਕੁੰਡਾ ਸਿੱਧਾ ਤੇ ਇਹ ਕੁੰਡਾ ਸਿੱਧਾ, ਹੁਣ ਆਪਾਂ ਦੋਵਾਂ ਦਾ ਇੱਕ ਕਰਾਂਗੇ, ਧਾਗਾ ਅੱਗੇ ਕਰਾਂਗੇ। ਇੱਥੇ ਆਪਾਂ ਹੁਣ ਜਾਲੀ ਬਣਾਵਾਂਗੇ। ਹੁਣ ਆਪਣੇ ਤਿੰਨ ਕੁੰਡੇ ਉਲਟੇ ਬਣ ਜਾਣਗੇ। ਧਾਗਾ ਅੱਗੇ ਕੀਤਾ, ਇਹ ਕੁੰਡੇ ਨੂੰ ਆਪਾਂ ਉਲਟਾ ਕੇ ਸਿੱਧਾ ਕਰ ਲਿਆ। ਹੁਣ ਆਪਣਾ ਇੱਧਰਲੀ ਸਾਈਡ ਤੇ ਇੱਕ ਕੁੰਡਾ ਸਿੱਧਾ ਰਹਿ ਗਿਆ, ਇੱਕ ਆਪਣਾ ਇਹਦੇ ਨਾਲ ਘਟ ਗਿਆ, ਇਹਨੂੰ ਆਪਾਂ ਸਿੱਧਾ ਬਣਾ ਲਿਆ, ਧਾਗਾ ਅੱਗੇ ਕੀਤਾ। ਇਹ 9 ਕੁੰਡੇ ਹੁਣ ਜਿਹੜੇ ਆਪਾਂ ਉਲਟੇ ਬਣਾਵਾਂਗੇ। 1, 2, 3, 4, 5, 6, 7, 8, 9। ਇਹ ਆਪਣੇ 9 ਕੁੰਡੇ ਆਪਾਂ ਉਲਟੇ ਬਣਾ ਲਏ। ਜਿਹੜੇ ਆਪਾਂ 2 ਕੁੰਡੇ ਸਿੱਧੇ ਰੱਖੇ ਸੀ, ਹੁਣ ਆਪਾਂ ਇਹਨਾਂ ਚੋਂ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇਹਨਾਂ ਦੋਵਾਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਮੂਹਰੇ ਪਾ ਕੇ ਦੋਵਾਂ ਦਾ ਇੱਕ ਕਰਤਾ, ਧਾਗਾ ਅੱਗੇ ਕੀਤਾ, ਇੱਥੇ ਆਪਾਂ ਜਾਲੀ ਬਣਾਵਾਂਗੇ। ਹੁਣ ਆਪਣੇ ਇਹ ਤਿੰਨ ਕੁੰਡੇ ਜਿਹੜੇ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕੀਤਾ, ਇਹ ਕੁੰਡਾ ਆਪਾਂ ਉਲਟਾ ਕੇ ਸਿੱਧਾ ਕਰ ਲਿਆ, ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ। ਇਹ ਕੁੰਡਾ ਆਪਣਾ ਇੱਕ ਰਹਿ ਗਿਆ, ਇਹਨੂੰ ਆਪਾਂ ਸਿੱਧਾ ਬਣਾਵਾਂਗੇ। ਇਹ ਜਿਹੜਾ ਕੁੰਡਾ ਇਹ ਆਪਣਾ ਉਲਟਾ ਹੀ ਬਣੂਗਾ। ਹੁਣ ਆਪਣੀ ਉਲਟੀ ਸਿਲਾਈ ਆ ਗਈ। ਉਲਟੀ ਸਿਲਾਈ ਸਾਰੀ ਆਪਾਂ ਇਹ ਉਲਟੀ ਬਣਾਉਣੀ। ਹੁਣ ਆਪਣੀ ਇਹ ਪੰਜਵੀਂ ਸਿਲਾਈ ਆ ਗਈ ਸਿੱਧੀ ਸਾਈਡ ਤੋਂ। ਪਹਿਲਾ ਕੁੰਡਾ ਆਪਾਂ ਉਲਟਾ ਹੀ ਬਣਾਵਾਂਗੇ, ਧਾਗਾ ਪਿੱਛੇ ਕੀਤਾ। ਹੁਣ ਆਪਣਾ ਇੱਕ ਕੁੰਡਾ ਸਿੱਧਾ ਰਹਿ ਗਿਆ ਸੀ, ਇੱਕ ਜਿਹੜਾ ਅੱਗੇ ਆਪਾਂ ਘਟਾਇਆ ਸੀ, ਹੁਣ ਇਹਨਾਂ ਦੋਵਾਂ ਨੂੰ ਆਪਾਂ ਇੱਕ ਕਰ ਦਿਆਂਗੇ। ਧਾਗਾ ਅੱਗੇ ਕੀਤਾ, ਹੁਣ ਆਪਾਂ ਇੱਥੇ ਜਾਲੀ ਬਣਾਵਾਂਗੇ। ਹੁਣ ਆਪਣੇ ਇਹ ਪੰਜ ਕੁੰਡੇ ਸਿੱਧੇ ਹੋ ਜਾਣਗੇ। ਇਹ ਆਪਾਂ ਸਿੱਧੇ ਬਣਾ ਲਏ। ਹੁਣ ਧਾਗਾ ਅੱਗੇ ਕੀਤਾ, ਇਹ ਕੁੰਡੇ ਨੂੰ ਆਪਾਂ ਉਲਟਾ ਲਾਂਗੇ, ਸਿੱਧਾ ਕਰ ਲਾਂਗੇ। ਹੁਣ ਆਪਾਂ ਦੋਵਾਂ ਦਾ ਇੱਕ ਕਰ ਦਿਆਂਗੇ। ਧਾਗਾ ਅੱਗੇ ਕੀਤਾ, ਹੁਣ ਆਪਣੇ ਸਿੱਧੇ ਕੁੰਡੇ ਜਿਹੜੇ ਸਾਰੇ ਘਟ ਗਏ। ਹੁਣ ਆਪਾਂ ਇਹ 9 ਕੁੰਡੇ ਜਿਹੜੇ ਉਲਟੇ ਬਣਾਵਾਂਗੇ। 1, 2, 3, 4, 5, 6, 7, 8, 9। ਇਹ 9 ਕੁੰਡੇ ਆਪਾਂ ਸਿੱਧੇ ਬਣਾ ਲਏ, ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ। ਹੁਣ ਆਪਣੇ ਸਿੱਧਾ ਰਹਿ ਗਿਆ ਸੀ ਤੇ ਇਹ ਘਟਾਇਆ ਵਾ ਜਿਹੜਾ ਸੀ ਅੱਗੇ। ਹੁਣ ਆਪਾਂ ਇਹਨਾਂ ਦੋਵਾਂ ਕੁੰਡਿਆਂ ਦਾ ਇੱਕ ਕਰਾਂਗੇ, ਧਾਗਾ ਅੱਗੇ ਕੀਤਾ ਕਰਾਂਗੇ। ਇੱਥੇ ਆਪਾਂ ਜਾਲੀ ਬਣਾਵਾਂਗੇ। ਹੁਣ ਆਪਣੇ ਸਿੱਧੇ ਕੁੰਡੇ ਇਹ 5 ਹੋ ਜਾਣਗੇ। ਧਾਗਾ ਅੱਗੇ ਕੀਤਾ, ਕੁੰਡਾ ਲਾਹ ਕੇ ਉਲਟਾ ਕੇ ਇਹਨੂੰ ਆਪਾਂ ਸਿੱਧਾ ਕਰ ਲਾਂਗੇ। ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੀਤਾ। ਇਹ ਕੁੰਡਾ ਆਪਣਾ ਇੱਕ ਰਹਿ ਗਿਆ, ਇਹਨੂੰ ਆਪਾਂ ਧਾਗਾ ਅੱਗੇ ਕਰਕੇ ਉਲਟਾ ਬਣਾਵਾਂਗੇ। ਉਲਟੀ ਸਿਲਾਈ ਜਿਹੜੀ ਸਾਰੀ ਆਪਾਂ ਇਹਦੀਆਂ ਸਿਲਾਈਆਂ ਉਲਟੀਆਂ ਹੀ ਬਣਨਗੀਆਂ। ਹੁਣ ਆਪਣੀ ਡਿਜ਼ਾਈਨ ਦੀ 7ਵੀਂ ਸਿਲਾਈ ਆ ਗਈ। ਇਹ ਸਿਲਾਈ ਦਾ ਆਪਾਂ ਧਿਆਨ ਰੱਖਣਾ, ਇਹ ਕਿਵੇਂ ਬਣਾਉਣੀ ਹੈ। ਇਹ ਸਿਲਾਈ ਹੁਣ ਆਪਣੀ ਬਦਲੂਗੀ। ਇਹ ਜਿਹੜਾ ਵਾਲਾ ਇੱਥੇ ਬਣੂ ਡਿਜ਼ਾਈਨ, ਜਿਹੜਾ ਇਹ ਡਿਜ਼ਾਈਨ ਆਪਣਾ ਇੱਥੇ ਬਣੂ। ਪਹਿਲਾ ਕੁੰਡਾ ਤਾਂ ਆਪਾਂ ਉਲਟਾ ਬਣਾਉਣਾ ਹੀ ਬਣਾਉਣਾ ਇਹ। ਹੁਣ ਆਪਣੇ ਜਿਹੜੇ ਪਹਿਲੇ ਕੁੰਡੇ ਸਣੇ ਆਪਾਂ 10 ਕੁੰਡੇ ਉਲਟੇ ਬਣਾਵਾਂਗੇ। 1, 2, 3, 4, 5, 6, 7, 8, 9। ਇਹ ਆਪਣੇ 10 ਕੁੰਡੇ ਉਲਟੇ ਹੋ ਗਏ। ਧਾਗਾ ਪਿੱਛੇ ਕੀਤਾ। ਇਹ ਹੁਣ ਦੋ ਕੁੰਡੇ ਜਿਹੜੇ ਆਪਾਂ ਸਿੱਧੇ ਬਣਾਵਾਂਗੇ। 1, 2। ਇਹ ਹੁਣ ਆਪਾਂ ਦੋਵਾਂ ਦਾ ਇੱਕ ਕਰਾਂਗੇ। ਧਾਗਾ ਅੱਗੇ ਕੀਤਾ, ਇਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਨਾਲੇ ਆਪਣੀ ਜਾਲੀ ਬਣ ਜੂਗੀ। ਧਾਗਾ ਅੱਗੇ ਕੀਤਾ, ਲਾਹ ਕੇ ਇਹਨੂੰ ਕੁੰਡੇ ਨੂੰ ਆਪਾਂ ਸਿੱਧਾ ਕਰ ਲਾਂਗੇ। ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕਰਾਂਗੇ। ਹੁਣ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ। ਇਹ ਆਪਣੇ ਜਿਹੜੇ ਉਲਟੇ ਕੁੰਡੇ ਸੀ ਸਾਰੇ ਆਪਣੇ ਡਿਜ਼ਾਈਨ ਵਾਲੇ ਬਣ ਗਏ, 9 ਕੁੰਡੇ ਉਸ ਤਰ੍ਹਾਂ ਹੀ। ਧਾਗਾ ਅੱਗੇ ਕੀਤਾ। ਹੁਣ ਆਪਾਂ ਇਹ ਕੁੰਡੇ ਜਿਹੜੇ ਸਾਰੇ ਇਹ ਉਲਟੇ ਬਣਾਵਾਂਗੇ। 1, 2, 3, 4, 5, 6, 7, 8, 9, 10। ਇੱਧਰ ਵੀ ਆਪਣੇ 10 ਕੁੰਡੇ ਉਲਟੇ ਆ ਗਏ, ਇੱਧਰ ਵੀ ਆਪਣੇ 10 ਕੁੰਡੇ ਉਲਟੇ ਆ ਗਏ। ਇਹ ਆਪਣਾ ਡਿਜ਼ਾਈਨ, ਆਹ ਡਿਜ਼ਾਈਨ ਇੱਥੇ ਬਣ ਗਿਆ ਆਪਣਾ। ਹੁਣ ਜਿਹੜੀ ਉਲਟੀ ਸਿਲਾਈ, ਇਹ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਹੈ। ਆਹ ਦੇਖੋ ਆਪਣਾ ਡਿਜ਼ਾਈਨ ਕਿੱਡਾ ਸੋਹਣਾ ਬਣਿਆ। ਪਹਿਲਾਂ ਆਪਾਂ ਇਹ ਡਿਜ਼ਾਈਨ ਇਹਨਾਂ ਤੇ ਬਣਾਇਆ ਸੀ ਇੱਧਰ, ਫਿਰ ਆਪਣਾ ਵਿਚਾਲੇ ਬਣ ਗਿਆ। ਹੁਣ ਆਪਣਾ ਫੇਰ ਇੱਥੇ ਸ਼ੁਰੂ ਹੋ ਗਿਆ। ਇਹ ਡੱਬੀਆਂ ਬਦਲਣ ਦੀਆਂ ਜਾਣਗੀਆਂ। ਪਹਿਲਾਂ ਆਪਾਂ ਇਹ ਡੱਬੀਆਂ ਬਣਾਈਆਂ, ਫਿਰ ਇਸ ਡੱਬੀ ਤੇ ਇਹ ਡੱਬੀ ਬਣਾਈ, ਇਹ ਡੱਬੀ ਤੇ ਆਪਾਂ ਇਹ ਡੱਬੀ ਬਣਾਈ। ਇਸ ਤਰ੍ਹਾਂ ਹੀ ਡਿਜ਼ਾਈਨ ਬਣਦਾ ਜਾਊ। ਵੇਖੋ ਕਿੱਡਾ ਸੋਹਣਾ ਲੱਗਦਾ ਹੈ। ਕੋਟੀ 'ਚ ਪਾਇਆ ਡਿਜ਼ਾਈਨ ਬਹੁਤ ਸੋਹਣਾ ਲੱਗਦਾ, ਬਹੁਤ ਵਧੀਆ।
ਆਪਾਂ ਸਵੈਟਰ 'ਚ ਵੀ ਪਾ ਸਕਦੇ ਹਾਂ ਇਹਨੂੰ। ਬਹੁਤ ਵਧੀਆ ਡਿਜ਼ਾਈਨ ਬਣਿਆ। ਜੇ ਤੁਹਾਨੂੰ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Okay, bye bye.